Anurag production ਤੇ ਬਿੰਦਰ ਜਲਾਲ ਦੀ ਫਖਰੀਆ ਪੇਸ਼।
ਫਕੀਰਾ ਫਕੀਰੀ ਦੂਰ ਹੈ, ਹੈ ਜਿਤਨੀ ਲੰਬੀ ਖੰਜ਼ੂਰ ਹੈ। ਚੜ ਗਿਆ ਤੇ ਪੀਵੇਂ ਪ੍ਰੇਮ ਰਸ, ਹੈ ਗਿਰ ਗਿਆ ਤੇ ਚਕਨਾ ਚੂਰ ਹੈ। ਮੂੰਹ ਮੰਗ ਕੇ ਤਾਂ ਵੇਖ ਪੂਰੀ ਹੁੰਦੀ ਐ ਹਰੇਕ, ਜਿਵੇਂ ਹੁੰਦੀ ਐ ਮਮੀਰੇ ਵਾਲੇ ਸੁਰਮੇ ਦੀ ਅੱਖ 'ਚ ਸਲਾਈ ਬੋਲਦੀ ਆ। ਵੇਖੋ ਲੱਗੀ ਆ ਵੇ ਸੰਗਤਾਂ ਦੀ ਲੈਣ ਵੇ ਸਾਧੂ ਦੀ ਕਮਾਈ ਬੋਲਦੀ ਆ। ਵੇਖੋ ਲੱਗੀ ਆ ਵੇ ਸੰਗਤਾਂ ਦੀ ਲੈਣ ਵੇ ਸਾਧੂ ਦੀ ਕਮਾਈ ਬੋਲਦੀ ਆ, ਬਾਬਿਆਂ ਦੀ ਕਮਾਈ ਬੋਲਦੀ। ਸਾਧਾਂ ਸੰਤਾਂ ਤੋਂ ਬਿੰਦਰ ਜਲਾਲ ਹੋਏ ਆ, ਕਹਿੰਦੇ ਸੱਚੀ ਰੱਬ ਡਰਦਾ, ਕੱਲਾ ਡਰਦਾ ਨੀ ਮੈਂ ਤਾਂ ਲੁੱਕ ਸੁਣਿਆ ਸਾਧੂਆਂ ਦਾ ਪਾਣੀ ਭਰਦਾ। ਸਾਧੂ ਬੈਠੇ ਆ ਜਲਾਲ ਵਾਲੀ ਹੱਦ ਤੇ ਆ, ਸਾਧੂ ਬੈਠੇ ਆ ਜਲਾਲ ਵਾਲੀ ਹੱਦ ਤੇ, ਉਹ ਦੇਣ ਤਕਦੀਰਾਂ ਖੋਲ ਬਈ। ਵੇਖੋ ਲੱਗੀ ਆਵੇ ਸੰਗਤਾਂ ਦੀ ਲੈਣ ਵੇ ਸਾਧੂ ਦੀ ਕਮਾਈ ਬੋਲਦੀ ਆ। ਮੱਥਾ ਟੇਕਣ ਦੀ ਆਉਂਦੀ ਨਹੀਂ ਉਹ ਵਾਰੀ ਫਕੀਰਾਂ ਦੀ ਕਮਾਈ ਬੋਲਦੀ ਆ, ਸ਼ਹੀਦਾਂ ਦੀ ਕਮਾਈ ਬੋਲਦੀ।